ਨਾਭਾ ਦੇ ਵਿੱਚ ਵੋਟ ਪਾਉਣ ਪਹੁੰਚੀ ਬਚਨ ਕੌਰ, 103 ਸਾਲਾਂ ਦੀ ਬਚਨ ਕੌਰ ਆ। polling ਬੂਥ ਸਹੌਲੀ ਦੇ ਪਿੰਡ ਦੇ ਵਿੱਚ ਬਚਨ ਕੌਰ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਪਹੁੰਚ ਚੁੱਕੇ ਨੇ। ਪਹਿਲੀ ਵੋਟ ਆ ਹਲਕੇ ਨਾਭੇ ਦੇ ਵਿੱਚ ਜਿਹੜੀ polling ਸ਼ੁਰੂ ਹੋ ਚੁੱਕੀ ਆ, ਤਾਂ ਕੌਰ ਤੇ ਉਹਨਾਂ ਦਾ ਪਰਿਵਾਰ ਤੇ ਨਾਭਾ ਦੇ ਵਿਧਾਇਕ ਵੀ ਨਾਲ ਨੇ। ਫੁੱਲਾਂ ਦਾ ਹਾਰ ਆ ਜਿਹੜਾ ਪਾਇਆ ਗਿਆ, ਫੁੱਲ ਸਿੱਟ ਰਹੇ ਨੇ। ਜਿਹੜੇ ਪਿੰਡ ਦੇ ਲੋਕ ਨੇ ਸਵਾਗਤ ਕਰ ਰਹੇ ਨੇ। ਵੋਟਾਂ ਪਾਉਣ ਚੱਲੀ ਆ ਮਾਤਾ।
ਆਜੋ ਬਾਈ ਜੀ, ਲਿਆਓ, ਆਜੋ ਆਜੋ, ਇਹ ਬਾਹਰ ਕਰ ਲੈਣ, ਆਜੋ।
ਗੱਲਬਾਤ ਵੀ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਮਾਤਾ ਦੀ ਵੋਟ ਪਾਉਣ ਆਏ ਹੋ?
ਮਾਤਾ ਦੀ ਵੋਟ ਪਾਉਣ ਲੱਗੇ, ਮਤਲਬ 103 ਸਾਲ ਦੀ ਮਾਤਾ ਸਾਡੀ, ਤੇ ਵੋਟ ਪਾਉਣ ਵਾਸਤੇ ਕਹਿੰਦੀ ਕੱਲ ਪੁੱਛਿਆ ਸੀਗਾ ਜੀ, ਕਹਿੰਦੇ ਪਾਉਂਗੀ, ਤੇ ਪਾਉਣ ਆਏ ਜੀ ਅਸੀਂ ਵੋਟ। ਐਮਐਲਏ ਸਾਹਿਬ ਸਾਡੇ ਨਾਲ ਨੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਵਿਧਾਇਕ ਸਾਹਿਬ, ਪਹਿਲੀ ਵੋਟ ਆ 103 ਸਾਲ ਦੀ ਨਾਭਾ ਦੇ ਵਿੱਚ ਪੈਣ ਜਾ ਰਹੀ?
ਬਿਲਕੁਲ ਜੀ, 103 ਸਾਲ ਦੇ ਮਾਤਾ ਨੇ ਔਰ ਮਾਤਾ ਬਚਨ ਕੌਰ ਜੀ, ਤੇ ਸਾਡੇ ਲਈ ਬੜਾ ਮਤਲਬ ਇਹ ਪ੍ਰੇਰਣਾ ਹੈ ਜੀ ਇਹ ਕਿ ਜਿਹੜੇ ਨੌਜਵਾਨ ਬੱਚੇ ਨੇ, ਜਿਹੜੇ ਘਰਾਂ 'ਚ ਬੈਠੇ ਨੇ, ਵੋਟ ਨਹੀਂ ਪਾਉਂਦੇ, ਤਾਂ ਇਹ ਜਿਹੜਾ ਬਹੁਤ ਵੱਡਾ ਸਾਡੇ ਕੋਲ ਇੱਕ ਮੌਕਾ ਹੁੰਦਾ ਜੀ ਸਾਨੂੰ ਸਰਕਾਰ ਚੁਣਨ ਦਾ, ਆਪਣੇ ਮਨਪਸੰਦ ਦਾ ਕੈਂਡੀਡੇਟ ਚੁਣਨ ਦਾ। ਅੱਜ ਇਹ ਮੌਕਾ ਦੇਖੋ, ਮਾਤਾ ਜੀ ਆਏ ਨੇ, ਸਭ ਤੋਂ ਪਹਿਲੀ ਵੋਟ ਪਾ ਰਹੇ ਆ ਔਰ ਸਾਨੂੰ ਵੀ ਸਭ ਨੂੰ ਵੋਟ ਪਾਉਣੀ ਚਾਹੀਦੀ ਆ, ਇਹ ਸਾਡਾ ਹੱਕ ਬਣਦਾ ਜੀ।
ਬਿਲਕੁਲ ਮਾਤਾ ਬਚਨ ਕੌਰ ਨੇ ਵੋਟ ਪਾਈ ਆ ਤੇ ਸਭ ਤੋਂ ਪਹਿਲਾਂ ਵੋਟ ਪਾਈ ਆ। ਜਿਹੜੀ polling ਦਾ ਸਮਾਂ ਦੀ 7 ਵਜੇ polling ਬੂਥ ਤੇ ਪਹੁੰਚ ਚੁੱਕੀ ਹੈ ਮਾਤਾ ਬਚਨ ਕੌਰ। ਉਹਨਾਂ ਦਾ ਪਰਿਵਾਰਕ ਮੈਂਬਰ ਵੀ ਨਾਲ ਨੇ, ਜਿੱਥੋਂ ਕਿ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ। ਬਿਲਕੁਲ polling ਤੇ ਬਾਹਰ ਵੀ ਆਉਣ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਬਚਨ ਕੌਰ ਵੋਟ ਪਾ ਕੇ ਜਦੋਂ ਬਾਹਰ ਆਉਣਗੇ, ਸਭ ਤੋਂ ਪਹਿਲੀ ਵੋਟ ਆ ਨਾਭਾ ਹਲਕੇ ਦੇ ਵਿੱਚ ਮਾਤਾ ਬਚਨ ਕੌਰ, ਜਿਨ੍ਹਾਂ ਦੀ ਉਮਰ 103 ਸਾਲ ਆ। ਦੇਖੋ ਕਿਸ ਤਰ੍ਹਾਂ ਤੁਰੀ ਆ ਰਹੀ ਹੈ ਮਾਤਾ, 103 ਸਾਲ ਦੀ ਮਾਤਾ ਬਚਨ ਕੌਰ ਆ, ਜਿਨ੍ਹਾਂ ਵੱਲੋਂ ਵੋਟ ਦਾ ਇਸਤੇਮਾਲ ਕੀਤਾ ਗਿਆ ਹੈ। ਤੁਸੀਂ ਦੇਖਿਆ। ਨਾਭਾ ਤੋਂ ਜ਼ੀ ਮੀਡੀਆ ਲਈ ਹਰਮੀਤ ਸਿੰਘ ਮਾਨ।